ਔਗਣਾਂ ਦਾ ਮੈਂ ਭਰਿਆ।
ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਔਗਣਾਂ ਦਾ ਜੀ ਪਿਆਰੇ ਮੈਂ ਭਰਿਆ।
ਔਗਣਾਂ ਦਾ ਪਿਆਰੇ ਮੈਂ ਭਰਿਆ।
ਲਾਈ
ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਪਹੁੰਚੇ ਆ ਬੇਬੇ ਨਾਨਕੀ ਜੀ ਦੇ ਘਰ। ਕਈ ਦਿਨਾਂ ਤੋਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਪ੍ਰਭਾਤ ਫੇਰੀਆਂ, ਨਗਰ ਕੀਰਤਨ। ਅੱਜ ਇੱਥੇ ਪ੍ਰਸਾਦੇ ਦਾ ਲੰਗਰ ਲੈ ਕੇ ਆ ਗਏ, ਸੰਗਤਾਂ ਆਈਆਂ ਨੇ। ਸੋ ਇੱਥੇ ਬੈਠ ਕੇ ਨਾਲੇ ਨਿਤਨੇਮ ਕਰਨਾ, ਸੋ ਗੁਰੂ ਚਰਨਾਂ ਵਿੱਚ ਆਪਾਂ ਨਤਮਸਤਕ ਹੋਣਾ। ਇਸ ਸਥਾਨ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਬੇਬੇ ਨਾਨਕੀ ਦੇ ਘਰ ਵਿੱਚ ਨੇ ਪ੍ਰਸਾਦਾ ਛਕਿਆ ਸੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ।
ਕਾਵਾਂ ਵਾਲੀ ਕਹਾਣੀ ਇੱਥੋਂ ਦੀ ਹੈ।
ਸੋ ਆਪਾਂ ਅਰਦਾਸ ਕਰੀਏ, ਜਦੋਂ ਬੇਬੇ ਨਾਨਕੀ ਯਾਦ ਕਰਦੀ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪ੍ਰਸ਼ਾਦਾ ਛਕਿਆ, ਉਸ ਥਾਂ ਤੇ ਆਪਾਂ ਬੈਠ ਕਰਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਭਰਨੀ ਹੈ ਤੇ ਆਪਾਂ ਫੀਲ ਕਰਨਾ ਹੈ ਬੇਬੇ ਨਾਨਕੀ ਨੂੰ। ਸੱਚੇ ਪਾਤਸ਼ਾਹ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ।